ਜੀ ਆਪਾਂ ਲੱਗੇ ਆ ਚਟਨੀ ਬਣਾਉਣ। ਇਹ ਆਪਣੇ ਕੋਲ ਹੈਗਾ ਧਨੀਆ, ਇਹ ਹੈਗੇ ਪਿਆਜ਼, ਹਰੀਆਂ ਮਿਰਚਾਂ ਤੇ ਇੱਕ ਸਿਰਫ ਲਸਣ ਦੀ, ਜਿਹਨੂੰ ਤੁਰੀ ਬੋਲਦੇ ਆ ਆਪਾਂ, ਕਲੀ ਬੋਲਦੇ ਆ, ਸਿਰਫ ਇੱਕ ਲਸਣ ਦੀ ਕਲੀ, ਪਹਾੜੀ ਲਸਣ ਦੀ ਕਲੀ ਆ ਇਹ ਆਪਣੇ ਕੋਲ। ਤੇ ਦੋ ਆ ਮਿਰਚਾਂ ਨੇ, ਇਹ ਤਿੱਖੀਆਂ ਮਿਰਚਾਂ ਨੇ। ਉਹਦੇ ਲਈ ਲਵਾਂਗੇ ਥੋੜ੍ਹਾ ਜਿਹਾ ਆਹ ਸੇਂਧਾ ਨਮਕ, ਸੇਂਧਾ ਨਮਕ ਆ ਇਹ, ਥੋੜ੍ਹਾ ਜਿਹਾ ਸੇਂਧਾ ਨਮਕ ਤੇ ਥੋੜ੍ਹਾ ਜਿਹਾ ਕਾਲਾ ਨਮਕ। ਬਸ, ਹੋਰ ਆਪਾਂ ਇਹਦੇ ਵਿੱਚ ਕੋਈ ਵੀ ਚੀਜ਼ ਨਹੀਂ ਪਾਉਣੀ। ਤੇ ਇਹ ਆਪਣੇ ਜੇਕਰ ਆਪਾਂ ਇਹਨੂੰ ਲਗਾਤਾਰ ਮਤਲਬ ਇਸ ਚਟਨੀ ਨੂੰ ਖਾਂਦੇ ਰਹੀਏ ਨਾ, ਤੇ ਆਪਣਾ ਥਾਇਰਾਇਡ ਕੋਹਾਂ ਦੂਰ ਭੱਜ ਜਾਂਦਾ। ਪਰ ਇਹ ਹੁੰਦਾ ਵੀ ਕਈ ਵਾਰੀ ਭੈਣਾਂ ਕੀ ਕਰਦੀਆਂ, ਥੋੜ੍ਹੀ ਦੇਰ ਖਾਂਦੀਆਂ, ਜਿਵੇਂ 10 ਦਿਨ, 15 ਦਿਨ। ਰੈਗੂਲਰ ਤੁਸੀਂ ਚਾਹੇ ਪਿਆਜ਼ ਵੀ ਨਾ ਪਾਓ, ਰੈਗੂਲਰ ਧਨੀਏ ਦੀ ਚਟਨੀ, ਹਰੀ ਮਿਰਚ ਤੇ ਇੱਕ ਲਸਣ ਦੀ ਤੁਰੀ ਪਾ ਕੇ ਤੇ ਕਾਲਾ ਨਮਕ ਪਾ ਕੇ ਬਸ ਤੁਸੀਂ ਇਹਦੀ ਚਟਨੀ ਜਿਹੜੀ 2 ਸਕਿੰਟਾਂ 'ਚ ਬਣ ਜਾਂਦੀ, ਬਣਾ ਕੇ ਖਾਓ, ਲਗਾਤਾਰ ਬਣਾ ਕੇ ਖਾਓ ਤੇ ਫਿਰ ਤੁਸੀਂ ਆਪਣੇ ਆਪ ਹੀ ਦੇਖਿਓ, ਤੁਹਾਡੀ ਜਿਹੜੀ ਗੋਲੀ ਲੱਗੀ ਹੋਈ ਹੈ ਨਾ, ਉਹ ਵੀ ਛੁੱਟ ਜਾਊਗੀ। ਥਾਇਰਾਇਡ ਵਾਸਤੇ ਧਨੀਆ ਬਹੁਤ ਹੀ ਵਧੀਆ ਚੀਜ਼ ਆ, ਹਰਾ ਧਨੀਆ। ਤੇ ਇਹ ਲੱਗੇ ਹਾਂ ਜੀ ਆਪਾਂ ਹੁਣ ਚਟਣੀ ਬਣਾਉਣ। ਦੇਖੋ ਆਪਣੀ ਚਟਨੀ ਧਨੀਏ ਦੀ ਬਣ ਕੇ ਕਿੰਨੀ ਜ਼ਿਆਦਾ ਵਧੀਆ ਬਣੀ ਚਟਨੀ। ਤੇ ਇਹ ਜਿੰਨੀ ਆਪਾਂ ਨੇ ਮਤਲਬ ਵਰਤੀ ਜਾਵੇ, ਬਾਕੀ ਆਪਾਂ ਇਹਨੂੰ ਢੱਕ ਕੇ ਫਰਿੱਜ ਵਿੱਚ ਕਿਸੇ ਬੰਦ ਡੱਬੇ 'ਚ ਪਾ ਕੇ, ਢੱਕਣ ਵਾਲੇ 'ਚ ਜਿਹੜਾ ਏਅਰ ਟਾਈਟ ਹੋਵੇ, ਤੇ ਉਹਦੇ ਵਿੱਚ ਰੱਖ ਸਕਦੇ ਹਾਂ। ਤੇ ਇਹਨੂੰ ਤੁਸੀਂ 2 ਦਿਨ ਤੱਕ ਵੀ ਵਰਤ ਲਓ, ਇਹਦਾ ਕੋਈ ਨੁਕਸਾਨ ਨਹੀਂ ਹੁੰਦਾ ਤੇ ਇਹ ਖਰਾਬ ਨਹੀਂ ਹੁੰਦੀ ਬਿਲਕੁਲ ਵੀ। ਤੇ ਜਿੱਦਾਂ ਆਪਾਂ ਪਕੌੜਿਆਂ ਦੇ ਨਾਲ ਵੀ ਇੱਦਾਂ ਦੀ ਚਟਨੀ ਬਣਾਉਂਦੇ ਹਾਂ ਨਾ, ਇਹ ਚਟਨੀ ਮੈਂ ਟੇਸਟ ਕਰਕੇ ਦੇਖਿਆ, ਬਹੁਤ ਹੀ ਜ਼ਿਆਦਾ ਸਵਾਦ ਬਣੀ ਹੈ ਤੇ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਤੇ ਦੇਖੋ ਸਿੰਪਲ ਜਿਹੀਆਂ ਚੀਜ਼ਾਂ ਪਾਈਆਂ ਨੇ, ਕੋਈ ਵਿੱਚ ਉਹੋ ਜਿਹੀ ਚੀਜ਼ ਨਹੀਂ ਪਾਈ। ਤੇ ਧੰਨਵਾਦ ਜੀ ਸਾਰਿਆਂ ਦਾ। ਦੱਸਿਓ ਤੁਸੀਂ, ਤੁਹਾਨੂੰ ਇਹ ਚਟਨੀ, ਸਿੰਪਲ ਜਿਹੀ ਬਣਾਈ ਹੋਈ ਚਟਨੀ ਕਿਵੇਂ ਦੀ ਲੱਗੀ।